ਵੱਧ ਰਹੀ ਗਰਮੀ ਨੂੰ ਵੇਖਦੇ ਹੋਏ ਨੌਜਵਾਨਾਂ ਦਾ ਉਪਰਾਲਾ। ਨੌਜਵਾਨਾਂ ਨੇ ਧਾਰੀਵਾਲ ਡਡਵਾਂ ਰੋਡ ਦੇ ਉੱਪਰ ਠੰਡੇ ਮਿੱਠੇ ਜਲ ਦੀ ਲਗਾਈ ਛਬੀਲ। ਲਵਲੀ ਚੋਪੜਾ ਅਤੇ ਨੌਜਵਾਨ ਭੋਲਾ ਨੇ ਦੱਸਿਆ ਕਿ ਵੱਧ ਰਹੀ ਗਰਮੀ ਨੂੰ ਲੈ ਕੇ ਨੌਜਵਾਨਾਂ ਵੱਲੋਂ, ਜਿਨ੍ਹਾਂ ਦੇ ਵਿੱਚ ਸ਼ਿਵ ਸੈਨਾ ਪੰਜਾਬ ਯੂਥ ਪ੍ਰਧਾਨ ਹਨੀ ਮਹਾਜਨ, ਵਿਜੇ ਵਰਮਾ, ਲਵਲੀ ਚੋਪੜਾ, ਗੋਰਾ, ਹੋਟੀ, ਭੋਲਾ, ਮਿੰਟੂ, ਪ੍ਰਿੰਸ, ਗੌਤਮ ਖੋਸਲਾ, ਡੀਪੀ ਟੇਲਰ, ਰਾਹੁਲ, ਸੁਮਿਤ, ਕੇਸਰ ਵਰਮਾ, ਬੰਟੀ, ਗਿੰਨੀ ਜਿੰਮ ਵਾਲਾ, ਨੋਨੀ ਖੋਸਲਾ, ਅਭੀ ਪੁਰਾਣਾ ਧਾਰੀਵਾਲ, ਵੋਹਰਾ, ਅਮਿਤ ਦਾੜੀ, ਰਕੇਸ਼ ਵਰਮਾ, ਜਸ ਬੈਂਕ ਦੇ ਮੈਨੇਜਰ ਵਿਨੇ ਕੁਮਾਰ, ਕੇਵਲ ਢਾਬੇ ਵਾਲਾ, ਲੱਕੀ ਰੋਕੀ ਅਤੇ ਵਿਸ਼ਾਲ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਅੱਜ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ ਹੈ ਅਤੇ ਛਬੀਲ ਲਗਾਉਣ ਤੋਂ ਪਹਿਲਾਂ ਸਰਬੱਤ ਦੇ ਭਲੇ ਦੀ ਅਰਦਾਸ ਵੀ ਕੀਤੀ ਗਈ। ਉਹਨਾਂ ਆਖਿਆ ਕਿ ਇਸ ਵੇਲੇ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ ਅਤੇ ਹੁਣ ਬਰਸਾਤ ਦੀ ਵੀ ਜ਼ਰੂਰਤ ਹੈ। ਉਹਨਾਂ ਦੱਸਿਆ ਕਿ ਇਸ ਛਬੀਲ ਦੀ ਸੇਵਾ ਵਿੱਚ ਧਾਰੀਵਾਲ ਤੋਂ ਸ਼ਿਵ ਪਰਿਵਾਰ ਸਭਾ ਦਾ ਬਹੁਤ ਯੋਗਦਾਨ ਹੈ। ਵੇਖੋ T V news India ਦੋ ਸੌ ਪੈਂਹਠ ਲਈ ਧਾਰੀਵਾਲ ਤੋਂ ਪੱਤਰਕਾਰ ਰਣਜੀਤ ਸਿੰਘ ਦੀ ਖਾਸ ਰਿਪੋਰਟ।
ਵਾਹਿਗੁਰੂ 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 ਵਾਹਿਗੁਰੂ।
ਮੇਰਾ ਨਾਮ ਰਤਾਂਸ਼ ਮਲਹੋਤਰਾ ਹੈ। ਪਹਿਲਾਂ ਤਾਂ ਮੈਂ ਸਾਰਿਆਂ ਨੂੰ ਜੈ ਸ਼੍ਰੀ ਰਾਮ ਕਹਿੰਦਾ ਵਾਂ, ਹਰ ਹਰ ਮਹਾਦੇਵ। ਅਸੀਂ ਸ਼ਿਵ ਸ਼ਕਤੀ ਸਭਾ ਵੱਲੋਂ ਅੱਜ ਛਬੀਲ ਲਾਈ ਗਈ ਹੈ ਠੰਡੇ ਪਾਣੀ ਦੀ। ਸਾਰੇ ਵੀਰਾਂ ਭਰਾਵਾਂ ਦੇ ਸਹਿਯੋਗ ਨਾਲ, ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਬਹੁਤ ਵਧੀਆ ਚੱਲ ਰਿਹਾ ਵਾ। ਗਰਮੀ ਨੂੰ ਵੇਖਦੇ ਹੋਏ ਅਸੀਂ ਠੰਡੇ ਪਾਣੀ ਦੀ ਛਬੀਲ ਲਾਈ ਹੈ, ਮਿੱਠੇ ਪਾਣੀ ਦੀ। ਜੈ ਸ਼੍ਰੀ ਰਾਮ।
ਜੈ ਭੋਲੇ ਸ਼ੰਕਰ ਦੀ, ਜੈ ਸ਼੍ਰੀ ਰਾਮ ਦੀ, ਜੈ ਮਸਤਾਂ ਦੀ, ਜੈ ਸਾਈਆਂ ਦੀ। ਮੈਂ ਲਵਲੀ ਚੋਪੜਾ, ਸ਼ਹਿਰ ਵਾਸੀਆਂ ਦੇ ਵੀਰਾਂ ਦੇ ਸਹਿਯੋਗ ਦੇ ਨਾਲ ਇਹ ਮਿੱਠੇ ਪਾਣੀ ਜਲ ਦੀ ਸੇਵਾ ਲਗਾਈ ਜਾ ਰਹੀ ਆ। ਲੱਕੀ ਢਾਬੇ ਵਾਲੇ, ਵਿਸ਼ਾਲ, ਹਨੀ ਮਹਾਜਨ, ਦਾੜੀ ਤੇ ਬੀਐਮਐਸ ਕਲੈਕਸ਼ਨ ਵਾਲੇ, ਹੋਰ ਮੇਰੇ ਵੀਰ ਭਰਾ ਤੇ ਸਲੂਨ ਵਾਲੇ ਭਾਜੀ, ਇਹਨਾਂ ਦੇ ਨ- ਸਹਿਯੋਗ ਦੇ ਨਾਲ, ਭੋਲੇ ਸ਼ੰਕਰ ਦੀ ਕਿਰਪਾ ਦੇ ਨਾਲ, ਸਾਈਆਂ ਦੀ ਮਿਹਰ ਨਾਲ ਮਿੱਠੇ ਜਲ ਦੀ ਸੇਵਾ ਲਗਾਈ ਜਾ ਰਹੀ ਆ। ਤੇ ਇਹਨਾਂ ਦੇ ਨਾਲ ਹੀ ਸਾਰਿਆਂ ਦਾ ਧੰਨਵਾਦ ਕਰਦੇ ਆ। ਵਿਜੇ ਵਰਮਾ ਜੀ, ਠੀਕ ਹੈ, ਜਿਨ੍ਹਾਂ ਦਾ ਬਹੁਤ ਵੱਡਾ ਸਹਿਯੋਗ ਆ, ਤੇ ਰਕੇਸ਼ ਕੁਮਾਰ ਜੀ, ਇਹਦਾ ਬਹੁਤ ਵੱਡਾ ਸਹਿਯੋਗ ਆ, ਆਪਣੇ ਛੋਟੇ ਵੀਰਾਂ ਦਾ ਬਹੁਤ ਵੱਡਾ ਸਹਿਯੋਗ ਆ। ਤੇ ਭੋਲੇ ਸ਼ੰਕਰ ਦੀ ਕਿਰਪਾ ਹੀ ਬੜੀ ਵਧੀਆ ਛਬੀਲ ਚੱਲ ਰਹੀ ਹੈ ਤੇ ਸੰਗਤ ਹੁਮ ਹੁਮਾ ਕੇ ਛਬੀਲ ਪੀ ਰਹੀ ਆ। ਜੈ ਭੋਲੇ ਸ਼ੰਕਰ ਦੀ। ਜੈ।